ਗੁਰਦਾਸਪੁਰ ਦੀ ਸਾਰੀ ਟੀਮ ਨੂੰ, ਅੱਜ ਇਹਨਾਂ ਦੀਆਂ ਤਿੰਨ ਕਿਤਾਬਾਂ ਇੱਥੋਂ ਰਿਲੀਜ਼ ਹੋਈਆਂ ਨੇ, ਇਹਨਾਂ ਦੇ ਸੰਪਾਦਕ ਨੂੰ, ਇਹਨਾਂ ਦੇ ਜ਼ਿਲ੍ਹਾ ਜਿਹੜੇ ਸਾਡੇ ਮੋਹਰੀ ਨੇ ਉਹਨਾਂ ਨੂੰ, ਆ ਸਾਰੀ ਟੀਮ ਨੂੰ ਮੈਂ ਆਪਣੇ ਵੱਲੋਂ, ਪੰਜਾਬ ਭਵਨ ਸਰੀ ਕੈਨੇਡਾ ਵੱਲੋਂ, ਖਾਸ ਕਰਕੇ ਇਸ ਟੀਮ ਦਾ ਕਿ ਸਾਡੇ ਕੋਲ ਤਕਰੀਬਨ ਪੰਜਾਹ ਤੋਂ ਵੱਧ ਟੀਮਾਂ ਕੰਮ ਕਰਦੀਆਂ ਵਰਲਡ ਵਾਈਡ, ਅਤੇ ਅਸੀਂ ਇਸ ਟੀਮ ਨੂੰ ਅੱਵਲ ਦਰਜੇ ਦੀ ਟੀਮ ਦਾ ਦਰਜਾ ਦਿੰਦੇ ਹਾਂ ਕਿ ਬਹੁਤ ਹੀ ਵਧੀਆ ਇਹ ਕੰਮ ਕਰਦੇ ਨੇ ਅਤੇ ਬੱਚਿਆਂ 'ਚ ਬੜਾ ਉਤਸ਼ਾਹ ਰਹਿੰਦਾ ਏ ਅਤੇ ਸਾਡੀ ਵੀ ਕੋਸ਼ਿਸ਼ ਰਹਿੰਦੀ ਆ, ਬੇਸ਼ੱਕ ਸਾਨੂੰ ਪੰਜਾਹ ਸਾਲ ਹੋ ਗਏ ਕੈਨੇਡਾ 'ਚ ਰਹਿੰਦਿਆਂ ਨੂੰ, ਆਪਣੀ ਮਾਂ ਬੋਲੀ ਲਈ, ਆਪਣੇ ਸੱਭਿਆਚਾਰ ਲਈ, ਆਪਣੀ ਵਿਰਾਸਤ 'ਤੇ ਕੁਛ ਨਾ ਕੁਛ ਕਰਦੇ ਰਹੀਏ। ਪਰ ਇਹ ਗੱਲ ਤੇ ਮੰਨਣਯੋਗ ਹੈ ਕਿ ਇਹ ਜਿਹੜਾ ਪ੍ਰੋਜੈਕਟ ਹੈ, ਮੇਰਾ ਵੀ ਇੱਕ ਜ਼ਿੰਦਗੀ ਦਾ ਬਹੁਤ ਹੀ ਸੁਪਨਾ ਭਰਿਆ ਪ੍ਰੋਜੈਕਟ ਹੈ, ਜਿਹਦੇ ਨਾਲ ਸਾਡੇ ਬੱਚਿਆਂ ਦੇ ਵਿੱਚ ਸਾਹਿਤ ਦੀ ਲਗਨ ਲੱਗੀ ਹੈ। ਕਾਨਫਰੰਸ ਹੋਈ ਸੀਗੀ, ਉਹਦੇ ਵਿੱਚ ਬਾਰਾਂ ਸੌ ਬੱਚਿਆਂ ਨੇ ਭਾਗ ਲਿਆ। ਹੁਣ ਵੀ ਮੂਹਰਲੇ ਦਸਾਂ ਦਿਨਾਂ ਦੇ ਵਿੱਚ ਚੌਵੀ ਕਿਤਾਬਾਂ ਹੋਰ ਰਿਲੀਜ਼ ਹੋਣੀਆਂ ਨੇ ਔਰ ਦੋ ਰੋਜ਼ਾ ਬਾਲ ਲੇਖਕ ਕਾਨਫਰੰਸ ਬੰਬੇ ਵਿੱਚ ਹੋ ਰਹੀ ਹੈ ਵੀਹ ਤਰੀਕ ਨੂੰ। ਇਸ ਤੋਂ ਬਾਅਦ ਹਿਮਾਚਲ ਪ੍ਰਦੇਸ਼, ਰਾਜਸਥਾਨ, ਹਰਿਆਣਾ, ਬੰਬੇ, ਫਿਰ ਬਾਹਰਲੇ ਮੁਲਕਾਂ ਦੇ ਵਿੱਚ Canada, America, England, Australia, New Zealand, Holland, France, Norway, ਉਸ ਤੋਂ ਬਾਅਦ ਯੁਗੰਡਾ, ਕੀਨੀਆ, ਤੰਜ਼ਾਨੀਆ ਦੇ ਵਿੱਚ ਵੀ ਹੁਣ ਸਾਡੀ ਟੀਮ ਤਿਆਰ ਹੋ ਗਈ ਹੈ। ਅਤੇ ਆਉਣ ਵਾਲੇ ਟਾਈਮ ਵਿੱਚ ਸਾਨੂੰ ਇਸ ਪ੍ਰੋਜੈਕਟ ਤੋਂ ਬਹੁਤ ਸਾਰੀਆਂ ਆਸਾਂ ਨੇ, ਜਿਹਦੇ ਵਿੱਚੋਂ ਸਾਡੇ ਕੋਲ ਬੜੇ ਵੱਡੇ ਵੱਡੇ ਸਾਹਿਤਕਾਰ ਬਣਨਗੇ ਔਰ ਸਮਾਜ ਦੇ ਜੋ ਥੋੜ੍ਹੇ ਹਾਲਾਤ ਚੱਲ ਰਹੇ ਨੇ ਉਹਨਾਂ ਨੂੰ ਅਸੀਂ ਬਿਜ਼ੀ ਰੱਖਦੇ ਹਾਂ, ਅਸੀਂ ਫੋਨਾਂ ਤੋਂ ਦੂਰ ਰੱਖਣ ਦੀ ਕੋਸ਼ਿਸ਼ ਕਰਦੇ ਹਾਂ ਔਰ ਨਸ਼ਿਆਂ ਤੋਂ ਦੂਰ ਰੱਖਣ ਦੀ ਕੋਸ਼ਿਸ਼ ਕਰਦੇ ਹਾਂ। ਸੋ ਇੱਕ ਵਾਰ ਫਿਰ ਇਸ ਚੈਨਲ ਦੇ ਦਾ ਮੈਂ ਬਹੁਤ ਦਿਲੀ ਧੰਨਵਾਦੀ ਹਾਂ, ਜਿਨ੍ਹਾਂ ਨੇ ਇਹ ਬਹੁਤ ਸਾਰਾ ਸਾਡਾ ਸੁਨੇਹਾ ਘਰ ਘਰ ਪਹੁੰਚਾਇਆ।
ਸਰ, ਤੁਸੀਂ ਇਹ ਜੋ ਨਵੀਆਂ ਕਲਮਾਂ ਨਵੀਂ ਉਡਾਨ, ਇਹਦੇ ਲਈ ਬੱਚਿਆਂ ਨੂੰ ਇੱਕ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਦੇਖੋ ਜੀ, ਪਹਿਲੀ ਤੇ ਗੱਲ ਆ ਕਿ ਜਿਹੜੇ ਸਾਡੀ ਇਹ ਕੋਸ਼ਿਸ਼ ਹੈ ਕਿ ਬੱਚੇ ਪੰਜਾਬੀ ਤੋਂ ਦੂਰ ਨਾ ਹੋ ਜਾਣ। ਇੱਕ ਤਾਂ ਪਹਿਲਾਂ ਪੰਜਾਬੀ ਸਿਖਾਉਣ ਦੀ ਗੱਲ ਹੈ, ਉਸ ਤੋਂ ਇਲਾਵਾ ਸਾਹਿਤ ਜਿਹੜਾ ਲਿਖਣਾ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੁੰਦਾ, ਪਰ ਉਹਦੇ ਲਈ ਤੇ ਅਸੀਂ ਮੁੱਢ ਤੋਂ ਹੀ ਜਿਹੜੀਆਂ ਜੜ੍ਹਾਂ ਇਹਨਾਂ ਨੂੰ ਪਾਣੀ ਪਾਉਣਾ ਸ਼ੁਰੂ ਕੀਤਾ ਹੈ। ਅਕਸਰ ਦੇਖਿਆ ਜਾਂਦਾ ਕਿ ਬਹੁਤ ਸਾਰੇ ਸਾਹਿਤਕ ਸਮਾਗਮਾਂ ਵਿੱਚ ਵੀ ਔਰ ਘਰਾਂ ਦੇ ਵਿੱਚ ਵੀ ਅਸੀਂ ਇੰਨੀ ਤਵੱਜੋ ਨਹੀਂ ਦੇ ਰਹੇ ਬੱਚਿਆਂ ਨੂੰ ਪੰਜਾਬੀ ਨਾਲ ਜੋੜਨ ਦੀ। ਸੋ ਇੱਕ ਇਹ ਵੱਖਰਾ ਪਲਾਨ ਹੈ ਜਿਹਦੇ ਤਹਿਤ ਖਾਸ ਕਰ ਉਹ ਬੱਚੇ ਨੇ ਇਹਦੇ ਵਿੱਚ ਜੁੜੇ ਹੋਏ, ਮੈਜੋਰਟੀ ਜਿਹੜੇ ਬੱਚੇ ਨੇ ਇਹ ਸਰਕਾਰੀ ਸਕੂਲਾਂ ਦੇ ਬੱਚੇ ਨੇ ਔਰ ਇਹਨਾਂ ਨੂੰ ਚਲਾਉਣ ਵਾਲੇ ਵੀ ਜਿਹੜੇ ਅਧਿਆਪਕ ਨੇ, ਲਾਇਬ੍ਰੇਰੀਅਨ ਨੇ, ਉਹ ਵੀ ਤਕਰੀਬਨ ਤਕਰੀਬਨ ਨੱਬੇ ਪਰਸੈਂਟ ਸਰਕਾਰੀ ਸਕੂਲਾਂ ਦੇ ਹੀ ਨੇ। ਉਹਨਾਂ ਬੱਚਿਆਂ ਦਾ ਵੀ ਬੜਾ ਲਗਾਓ ਹੈ ਅਤੇ ਅਧਿਆਪਕਾਂ ਦਾ ਵੀ ਬੜਾ ਲਗਾਓ ਹੈ ਅਤੇ ਸਾਡੀ ਵੀ ਦਿਲੋਂ ਖਾਹਿਸ਼ ਹੈ ਕਿ ਪ੍ਰੋਜੈਕਟ ਬਹੁਤ ਬੁਲੰਦੀਆਂ 'ਤੇ ਪਹੁੰਚੇ। ਸੋ ਸਾਨੂੰ ਵੱਡੀ ਆਸ ਹੈ ਇਸ ਪ੍ਰੋਜੈਕਟ ਤੋਂ।
ਅੱਜ।
ਜੀ, ਅੱਜ ਉਸ ਪ੍ਰਕਾਰ ਦੇ ਸ਼ਹਿਰ ਦੇ ਵਿੱਚ ਇਸ ਪ੍ਰੋਗਰਾਮ ਹੋਇਆ, ਕੀ ਉਮੀਦ ਹੈ ਕਿ ਆਉਣ ਵਾਲੇ ਭਵਿੱਖ ਦੇ ਵਿੱਚ ਸਾਨੂੰ ਇੱਦਾਂ ਦੇ ਸਾਹਿਤਕਾਰ ਹੋਰ ਮਿਲਣਗੇ?
ਹਾਂ ਬਿਲਕੁਲ ਜੀ, ਬਿਲਕੁਲ। ਪਿਛਲੇ ਅਠਾਰਾਂ ਸੌਰੀ ਤੇਈ ਚੌਵੀ ਮਹੀਨਿਆਂ ਤੋਂ ਆਪਾਂ ਲੱਗੇ ਹੋਏ ਹਾਂ। ਜਿਹੜੇ ਬੱਚਿਆਂ ਨੇ ਪਹਿਲਾਂ ਕਵਿਤਾਵਾਂ ਲਿਖੀਆਂ ਸਨ, ਆ ਉਹਨਾਂ ਦੀਆਂ ਛਪੀਆਂ, ਫਿਰ ਉਹਨਾਂ ਨੂੰ ਆਪਾਂ ਸੰਗਰੂਰ ਇਕੱਠੇ ਕੀਤਾ, ਉਹਨਾਂ ਨੇ ਸਟੇਜ ਤੋਂ ਸੁਣਾਈਆਂ।
ਉਹਨਾਂ ਦੇ ਹੌਸਲੇ ਬੜੇ ਬੁਲੰਦ ਹੋ ਗਏ ਨੇ। ਹੁਣ ਉਹ ਅਕਸਰ ਹੀ ਫੋਨ ਕਰਕੇ ਸਾਡੇ ਜਿਹੜੇ ਸਟੇਟ ਇੰਚਾਰਜ ਨੇ ਓਂਕਾਰ ਜੀ, ਉਹਨਾਂ ਨੂੰ ਫੋਨ ਆਉਂਦੇ ਨੇ, ਅੰਕਲ ਜੀ ਮੇਰੀ ਦੂਜੀ ਕਿਤਾਬ, ਦੂਜੀ ਰਚਨਾ ਰੈਡੀ ਹੋ ਗਈ, ਤੀਜੀ ਵੀ ਰੈਡੀ ਹੋ ਗਈ। ਸੋ ਇਹਦਾ ਮਤਲਬ ਇਹ ਆ ਤੇ ਅਸੀਂ ਵੀ ਉਹਨਾਂ ਨੂੰ ਬੜੀ ਕਲੋਜ਼ਲੀ ਵਾਚ ਕਰ ਰਹੇ ਹਾਂ ਕਿ ਇੱਦਾਂ ਨਹੀਂ ਆ ਕਿ ਇੱਕ ਬੱਚਾ ਇੱਕ ਕਿਤਾਬ ਵਿੱਚ ਛਪ ਗਿਆ ਤੇ ਮਗਰੋਂ ਗੱਲ ਮੁੱਕ ਗਈ ਤੇ ਉਹ ਉਹ ਵੀ ਭੁੱਲ ਗਿਆ, ਅਸੀਂ ਵੀ ਭੁੱਲ ਗਏ। ਅਸੀਂ ਇਹਨਾਂ ਸਾਰਿਆਂ ਦਾ ਡਾਟਾ ਰੱਖਿਆ ਹੋਇਆ ਹੈ। ਮੈਨੂੰ ਦੱਸਦੇ ਨੂੰ ਖੁਸ਼ੀ ਹੈ ਕਿ ਬਾਰਾਂ ਹਜ਼ਾਰ ਦੇ ਕਰੀਬ ਬੱਚੇ ਸਾਡੇ ਡਾਟਾ ਦੇ ਵਿੱਚ ਨੇ, ਜਿਨ੍ਹਾਂ ਨਾਲ ਅਸੀਂ ਸਾਡਾ ਕਮਿਊਨੀਕੇਟ ਹੁੰਦਾ, ਉਹਨਾਂ ਨੂੰ ਉਤਸ਼ਾਹ ਕਰਦੇ ਹਾਂ ਔਰ ਹੋਰ ਵੀ ਬੱਚੇ ਉਹਦੇ ਵਿੱਚ ਰਲ ਰਹੇ ਨੇ। ਸੋ ਮੈਨੂੰ ਬੜੀ ਵੱਡੀ ਆਸ ਹੈ ਕਿ ਇਹ ਸਟੈਪ ਬਾਈ ਸਟੈਪ ਕਰਦੇ ਕਰਦੇ ਅੱਜ ਇੱਕ ਬਹੁਤ ਹੀ ਪਵਿੱਤਰ ਜਗ੍ਹਾ ਬਟਾਲੇ ਖੜ੍ਹੇ ਹਾਂ, ਬਟਾਲਵੀ ਸਾਹਿਬ ਜੀ ਦਾ ਅੱਡਾ ਗੱਡਾ ਏ, ਅਤੇ ਮੈਂ ਵੀ ਚਾਹੂੰਗਾ ਕਿ ਕਿਸੇ ਦਿਨ ਇਸ ਸ਼ਹਿਰ ਦੇ ਵਿੱਚੋਂ ਹੋਰ ਵੀ ਬਹੁਤ ਸਾਰੇ ਬੱਚੇ ਜਿਹੜਾ ਆਪਣੇ ਨਾਂ ਦੇ ਨਾਲ ਬਟਾਲਵੀ ਲਾਉਣਗੇ ਔਰ ਵੱਡੇ ਵੱਡੇ ਸਾਹਿਤਕਾਰ ਬਣਨਗੇ। ਮੈਨੂੰ ਇਹਦੇ ਵਿੱਚ ਕੋਈ ਦੋ ਰਾਇਵਾਂ ਨਹੀਂ।
Thank you, thank you.
ਤੇ ਜਿਹੜਾ ਇਹ ਪ੍ਰੋਜੈਕਟ ਹੈ ਤਕਰੀਬਨ ਦੋ ਕੁ ਸਾਲ ਪਹਿਲਾਂ ਸ਼ੁਰੂ ਹੋਇਆ ਸੀਗਾ, ਪਟਿਆਲੇ ਜ਼ਿਲ੍ਹੇ ਤੋਂ ਸ਼ੁਰੂ ਕੀਤਾ ਸੀਗਾ ਤੇ ਅੱਗੇ ਅੱਗੇ ਪੂਰੇ ਪੰਜਾਬ ਦੇ ਵਿੱਚ ਬਾਠ ਸਾਹਿਬ ਵੱਲੋਂ ਡਿਊਟੀ ਲਗਾਈ ਗਈ ਕਿ ਆਪਾਂ ਟੀਮਾਂ ਬਣਾ ਕੇ ਅੱਗੇ ਜਿਹੜਾ ਪ੍ਰੋਜੈਕਟ ਹੈ ਪੂਰੇ ਪੰਜਾਬ ਵਿੱਚ ਸ਼ੁਰੂ ਕਰੀਏ। ਤਾਂ ਮੈਂ ਦੱਸਦਿਆਂ ਖੁਸ਼ੀ ਮਹਿਸੂਸ ਕਰ ਰਿਹਾ ਕਿ ਅਸੀਂ ਤੇਈ ਜ਼ਿਲ੍ਹਿਆਂ ਦੇ ਵਿੱਚ ਤਕਰੀਬਨ ਸੱਠ ਦੇ ਕਰੀਬ ਜਿਹੜੀਆਂ ਕਿਤਾਬਾਂ ਛਾਪ ਲਈਆਂ, ਲੋਕ ਅਰਪਣ ਕਰ ਚੁੱਕੇ ਹਾਂ ਤੇ ਕੁਝ ਅਗਲੇ ਦਿਨਾਂ ਵਿੱਚ ਲੋਕ ਅਰਪਣ ਕਰ ਰਹੇ ਹਾਂ। ਤੇਈ ਜ਼ਿਲ੍ਹਿਆਂ ਤੋਂ ਇਲਾਵਾ ਰਾਜਸਥਾਨ ਵਿੱਚ ਦੋ ਕਿਤਾਬਾਂ, ਹਿਮਾਚਲ, ਹਰਿਆਣਾ, ਦਿੱਲੀ, ਮਹਾਰਾਸ਼ਟਰ ਦੇ ਵਿੱਚ ਵੀਹ ਤਰੀਕ ਨੂੰ ਅਸੀਂ ਜਿਹੜੀ ਕਿਤਾਬ ਲੋਕ ਅਰਪਣ ਕਰਨ ਜਾ ਰਹੇ ਹਾਂ ਬੰਬੇ ਦੇ ਬੱਚਿਆਂ ਦੀ, ਜਿਹੜੇ ਪੰਜਾਬੀ ਵਿੱਚ ਲਿਖਦੇ ਨੇ। ਤੇ ਪੰਜਾਬ ਤੋਂ ਬਾਹਰ ਦੀ ਗੱਲ ਕਰੀਏ ਤਾਂ ਪਾਕਿਸਤਾਨ ਦੇ ਵਿੱਚ ਵੀ ਬਾਠ ਸਾਹਿਬ ਆਪ ਜਾ ਕੇ ਪੰਜ ਕਿਤਾਬਾਂ ਜਿਹੜੀਆਂ ਸ਼ਾਹਮੁਖੀ ਦੇ ਵਿੱਚ ਉੱਥੇ ਲੋਕ ਅਰਪਣ ਕਰਕੇ ਆਏ ਨੇ, ਨਵੀਆਂ ਕਲਮਾਂ ਨਵੀਂ ਉਡਾਣ ਪ੍ਰੋਜੈਕਟ ਦੀਆਂ, ਤੇ ਸਤਾਰਾਂ ਜ਼ਿਲ੍ਹਿਆਂ ਵਿੱਚ ਉੱਥੇ ਹੋਰ ਕੰਮ ਚੱਲ ਰਿਹਾ। ਪਾਕਿਸਤਾਨ ਤੋਂ ਅੱਗੇ Italy, America, Australia, Canada, England, France, ਉੱਥੇ ਵੀ ਜਿਹੜਾ ਇਹ ਪ੍ਰੋਜੈਕਟ ਹੈ ਬਾਖੂਬੀ ਜਿਹੜਾ ਬਹੁਤ ਵਧੀਆ ਚੱਲ ਰਿਹਾ। ਤੇ ਇੰਗਲੈਂਡ ਦੀ ਜਿਹੜੀ ਕਿਤਾਬ ਛਪ ਚੁੱਕੀ ਆ ਉਹ ਅਗਲੇ ਦਿਨਾਂ ਵਿੱਚ ਲੋਕ ਅਰਪਣ ਹੋਣੀ ਹੈ ਜੀ। ਤੇ ਜਿਹੜੇ ਦੂਸਰੇ ਦੇਸ਼ਾਂ ਵਿੱਚ ਵੀ ਕੈਨੇਡਾ ਦੀ ਵੀ ਕਿਤਾਬ ਹੈ ਜਿਹੜੀ ਉਹ ਛਪਾਈ ਦੇ ਅਧੀਨ ਹੈ, ਉੱਥੇ ਵੀ ਇਹ ਪ੍ਰੋਜੈਕਟ ਚੱਲ ਰਿਹਾ। ਤਕਰੀਬਨ ਸਾਡਾ ਜਿਹੜਾ ਹੁਣ ਇਹ ਪ੍ਰੋਜੈਕਟ ਹੈ ਪੰਜਾਹ ਦੇ ਕਰੀਬ ਜਗ੍ਹਾ ਤੇ ਜਿਹੜਾ ਚੱਲ ਰਿਹਾ ਤੇ ਅਸੀਂ ਤਕਰੀਬਨ ਇਹਦੇ ਵਿੱਚ ਛੇ ਕੁ ਹਜ਼ਾਰ ਬੱਚਾ ਜਿਹੜਾ ਉਹ ਜੋੜ ਕੇ ਉਹਨਾਂ ਨੂੰ ਛਪਾ ਚੁੱਕੇ ਹਾਂ। ਤੇ ਇਹਦਾ ਜਿਹੜਾ ਸਾਰਾ ਖਰਚਾ ਪ੍ਰੋਜੈਕਟ ਦਾ ਉਹ ਬਾਠ ਸਾਹਿਬ ਪੰਜਾਬ ਭਵਨ ਸਰੀ ਕੈਨੇਡਾ ਵੱਲੋਂ ਆਪਣੇ ਦਸਵੰਧ ਦੇ ਵਿੱਚੋਂ ਕਿਸੇ ਦੀ ਪਰਚੀ ਨਹੀਂ ਕੱਟਦੇ, ਇਹਨਾਂ ਵੱਲੋਂ ਸਾਰਾ ਖਰਚਾ ਕੀਤਾ ਜਾਂਦਾ ਤੇ ਸਾਨੂੰ ਪੂਰਾ ਸਹਿਯੋਗ ਕੀਤਾ ਜਾਂਦਾ ਹੈ। ਸਾਨੂੰ ਕੋਈ ਚਿੰਤਾ ਨਹੀਂ ਬਾਠ ਸਾਹਿਬ ਦੇ ਹੁੰਦਿਆਂ। ਅਸੀਂ ਜਦੋਂ ਵੀ ਕਿਤਾਬਾਂ ਛਾਪ ਲੈਂਦੇ ਹਾਂ, ਬਾਠ ਸਾਹਿਬ ਨੂੰ ਇੱਕ ਫੋਨ ਮਾਰਦੇ ਹਾਂ ਕਿ ਸਰ ਕਿਤਾਬਾਂ ਛਪ ਗਈਆਂ ਦਸ, ਸਰ ਉਦੋਂ ਹੀ ਕੈਨੇਡਾ ਤੋਂ ਟਿਕਟ ਲੈ ਕੇ ਇੱਥੇ ਪਹੁੰਚ ਜਾਂਦੇ ਨੇ। ਵੀ ਪੰਜਾਬੀ ਮਾਂ ਬੋਲੀ ਵਾਸਤੇ ਜਿਹੜੇ ਬੰਦੇ ਨੇ ਕੁਛ ਕਰਨਾ ਹੈ ਤੇ ਜੇ ਬਾਠ ਸਾਹਿਬ ਵਰਗੇ ਬੰਦੇ ਹੈਗੇ ਨੇ ਤਾਂ ਪੰਜਾਬੀ ਮਾਂ ਬੋਲੀ ਨੂੰ ਮੈਨੂੰ ਲੱਗਦਾ ਕੋਈ ਖਤਰਾ ਨਹੀਂ। ਜਿਹੜਾ ਭਵਿੱਖ ਹੈ ਸਰ ਨੇ ਉਹਨਾਂ ਦੀਆਂ ਹੱਥ ਉਹਨਾਂ ਦੀਆਂ ਬਾਹਾਂ ਫੜ ਲਈਆਂ, ਪਰ ਹੁਣ ਅੱਗੇ ਜਾ ਕੇ ਬਹੁਤ ਜਿਹੜਾ ਬੁਲੰਦੀਆਂ ਛੂਹਣਗੇ। ਇਹਦੇ ਵਾਸਤੇ ਵੀ ਅਸੀਂ ਸਰ ਦਾ ਧੰਨਵਾਦ ਕਰਦੇ ਹਾਂ ਤੇ ਨਾਲ ਹੀ ਧੰਨਵਾਦ ਕਰਦੇ ਹਾਂ ਅੱਜ ਗੁਰਦਾਸਪੁਰ ਟੀਮ ਦਾ, ਗਗਨਵੀਰ ਜੀ ਖੜ੍ਹੇ ਨੇ ਕਿ ਜਿੱਥੇ ਅਸੀਂ ਅੱਜ ਇਹ ਪ੍ਰੋਗਰਾਮ ਵਿੱਚ ਸ਼ਮੂਲੀਅਤ ਕਰਨ ਆਏ ਸੀ, ਇੱਥੇ ਵੀ ਪੰਜ ਕਿਤਾਬਾਂ ਜਿਹੜੀਆਂ, ਤਿੰਨ ਗੁਰਦਾਸਪੁਰ ਜ਼ਿਲ੍ਹੇ ਦੀਆਂ, ਇੱਕ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਤੇ ਇੱਕ ਪਠਾਨਕੋਟ ਤੋਂ, ਪੰਜ ਕਿਤਾਬਾਂ 'ਚ ਇੱਥੇ ਲੋਕ ਅਰਪਣ ਕੀਤੀਆਂ ਨੇ। ਅੱਗੇ ਸਾਡੇ ਪ੍ਰੋਗਰਾਮ ਕੱਲ੍ਹ ਚਾਰ ਕਿਤਾਬਾਂ ਫਗਵਾੜੇ ਤੇ ਫਿਰ ਦਸ ਕਿਤਾਬਾਂ ਸੰਗਰੂਰ ਕਰ ਰਹੇ ਹਾਂ ਜੀ ਲੋਕ ਅਰਪਣ, ਚਾਰ ਕਿਤਾਬਾਂ ਮੋਹਾਲੀ, ਦੋ ਸ੍ਰੀ ਮੁਕਤਸਰ ਸਾਹਿਬ ਤੇ ਇੱਕ ਬੰਬੇ।
ਚੌਵੀ ਕਿਤਾਬਾਂ ਜਿਹੜੀਆਂ ਅਗਲੇ ਦਸ ਦਿਨਾਂ ਦੇ ਵਿੱਚ ਵਿੱਚ ਲੋਕ ਅਰਪਣ ਕਰਨ ਜਾ ਰਹੇ ਹਾਂ ਤੇ ਸਰ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਇਸ ਪ੍ਰੋਜੈਕਟ ਵਾਸਤੇ ਜਿੱਥੇ ਵੀ ਸਰ ਸਾਡੀ ਡਿਊਟੀ ਲਾਉਣਗੇ, ਅਸੀਂ ਖਿੜੇ ਮੱਥੇ ਪ੍ਰਵਾਨ ਕਰਕੇ ਦਿਨ ਰਾਤ ਇਸ ਪ੍ਰੋਜੈਕਟ ਵਾਸਤੇ, ਚੜ੍ਹਦੀ ਕਲਾ ਵਾਸਤੇ ਹਾਜ਼ਰ ਰਹਾਂਗੇ। ਬਹੁਤ ਬਹੁਤ ਧੰਨਵਾਦ।